ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮਾਣੇਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ, ਜਦੋਂ ਇਲਾਕੇ ਦੇ ਮਸ਼ਹੂਰ ਅਤੇ ਪਿੰਡ ਮਾਣੇਕੇ ਦੇ ਸ਼ਾਹ ਪਰਿਵਾਰ akali dal ਨੂੰ ਅਲਵਿਦਾ ਕਹਿ ਕੇ ਆਪ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਉਪਰੰਤ ਪਾਰਟੀ ਦੇ ਵਿੱਚ ਜੀ ਆਇਆਂ ਆਖਦਿਆਂ ਹਲਕਾ ਖੇਮਕਰਨ ਤੋਂ ਵਿਧਾਇਕ ਸਰਵਨ ਸਿੰਘ ਧੁਰ ਨੇ ਕਿਹਾ, aam aadmi party ਵੱਲੋਂ ਸੂਬੇ ਅੰਦਰ ਕੀਤੇ ਜਾ ਰਹੇ ਕੰਮਾਂ ਨੂੰ ਵੇਖਦਿਆਂ ਹੋਇਆਂ ਲੋਕ ਧੜਾ ਧੜ aam aadmi party ਦੇ ਨਾਲ ਜੁੜ ਰਹੇ ਨੇ। ਉਹਨਾਂ ਕਿਹਾ ਕਿ ਇਸੇ ਤਹਿਤ ਹੀ ਅੱਜ ਮਾਣੇਕੇ ਦੇ ਅਤੇ ਇਲਾਕੇ ਦੇ ਮਸ਼ਹੂਰ ਸ਼ਾਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ aam aadmi party ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਦਾ ਉਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਹਲਕਾ ਖੇਮਕਰਨ ਅਤੇ ਲੋਕ ਸਭਾ ਹਲਕਾ khadur sahib ਵਿੱਚੋਂ aam aadmi party ਦੀ ਇਤਿਹਾਸਿਕ ਜਿੱਤ ਹੋਵੇਗੀ।
ਅੱਜ ਭੱਟੀ ਸਾਹਿਬ ਮਾਣੇਕੇ ਪਿੰਡ ਆਏ ਆ। ਸ਼ਾਹ ਪਰਿਵਾਰ ਜਿਹੜਾ ਬੜਾ ਨਾਮੀ ਪਰਿਵਾਰ ਆ, ਜਿਹੜਾ ਹਮੇਸ਼ਾ ਲੋਕਾਂ ਦੇ ਕੰਮ ਆਉਣ ਵਾਲਾ ਪਰਿਵਾਰ ਆ, ਅੱਜ ਉਸ ਪਰਿਵਾਰ ਵੱਲੋਂ ਬੜਾ ਵੱਡਾ ਸਮਰਥਨ ਮਿਲਿਆ। akali dal ਨੂੰ ਛੱਡ ਕੇ ਅੱਜ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ 'ਚ ਭਰੋਸਾ ਪ੍ਰਗਟ ਕੀਤਾ ਤੇ ਅੱਜ ਉਹ ਸਾਡੇ ਨਾਲ ਚੱਲੇ ਆ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਮੈਂ ਆਪਣੇ ਵੱਲੋਂ, ਮਾਨ ਸਾਹਿਬ ਵੱਲੋਂ, ਕੇਜਰੀਵਾਲ ਸਾਹਿਬ ਵੱਲੋਂ ਅੱਜ ਸ਼ਾਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡਾ ਸਾਥ ਦੇਣ ਦਾ ਮਨ ਬਣਾਇਆ, ਭਰੋਸਾ ਪ੍ਰਗਟ ਕੀਤਾ। ਧੰਨਵਾਦ।
ਤੁਸੀਂ ਹਲਕੇ ਦੇ ਵਿੱਚ ਕੰਪੇਨ ਕਰ ਰਹੇ ਹੋ, ਕਿੱਦਾਂ ਦਾ ਸਰ ਹਲਕੇ 'ਚੋਂ ਮਾਹੌਲ ਹੈ ਤੇ ਕਿੱਦਾਂ ਤੁਹਾਨੂੰ ਰਿਸਪੌਂਸ ਮਿਲ ਰਿਹਾ ਜੀ?
ਮਾਹੌਲ ਭੱਟੀ ਸਾਹਿਬ ਇਹ ਆ, ਇੱਕ ਲਹਿਰ ਚੱਲ ਰਹੀ ਹੈ ਆਮ ਆਦਮੀ ਦੇ ਹੱਕ 'ਚ ਖੇਮਕਰਨ ਹਲਕੇ 'ਚ। ਮੈਂ ਜੋ ਮਾਹੌਲ ਬਣਿਆ ਵੇਖ ਰਿਹਾ, ਰੋਜ਼ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ aam aadmi party ਨਾਲ ਚੱਲ ਰਹੇ ਆ। ਲੋਕ ਹੁਣ ਸਮਝ ਚੁੱਕੇ ਆ ਕਿ ਕਿਹੜੀ ਪਾਰਟੀ ਜਿਹੜੀ ਆ ਜਿਹਨੇ ਵਿਕਾਸ ਕਰਾਇਆ, ਕਿੰਨੇ ਲੋਕਾਂ ਦੀ ਗੱਲ ਕੀਤੀ ਹੈ, ਕਿੰਨੇ ਸਰਕਾਰੀ ਸਕੂਲ ਵਧੀਆ ਕੀਤੇ ਆ, ਕਿਸ ਪਾਰਟੀ ਨੇ ਮੁਹੱਲਾ ਕਲੀਨਿਕ ਖੋਲ੍ਹਿਆ, ਕਿਸ ਪਾਰਟੀ ਨੇ ਜਿਹੜੀ ਸੜਕ ਸੁਰੱਖਿਆ ਫੋਰਸ ਗੱਡੀਆਂ ਚਲਾਈਆਂ। ਮੇਰੇ ਵੀਰੋ, ਮਤਲਬ ਇੱਕ ਇੱਕ ਗੱਲ ਨੂੰ ਲੋਕ ਜਿਹੜੇ ਵਾਚ ਰਹੇ ਆ। ਸੋ ਮਾਨ ਸਾਹਿਬ ਦੇ ਚੰਗੇ ਕੰਮਾਂ ਕਰਕੇ ਲੋਕ ਸਾਡੇ ਨਾਲ ਤੁਰ ਰਹੇ।
ਕਿਸ ਪਾਰਟੀ ਨਾਲ ਮੁੱਖ ਮੁਕਾਬਲਾ ਸਮਝਦੇ ਜੀ?
ਮੁਕਾਬਲਾ ਹੈਗਾ ਹੀ ਨਹੀਂ ਕਿਸੇ ਨਾਲ ਵੀਰੇ, ਵਨ ਸਾਈਡਡ ਹੀ ਮੁਕਾਬਲਾ ਹੁਣ ਜਾਂ ਫਿਰ ਜਿੱਤ ਹੋਣੀ ਆਮ ਆਦਮੀ ਦੀ।